हर रोज मारते थे, हर रोज पीटते थे,
हाँ। हम्म, इतना फाड़ दिया।
बाथरूम वाली जगह पे बेंत मारते थे।
हम्म।
ਵੀਡੀਓ ਇੰਨੀ ਕੁ ਸ਼ੇਅਰ ਕਰਿਓ, ਇਹਦਾ ਪਰਿਵਾਰ ਲੱਭ ਜਾਵੇ। ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕਿਸੇ ਘਟੀਆ ਦਰਿੰਦੇ ਪਾਪੀ ਇਨਸਾਨ ਦੇ ਚੁੰਗਲ 'ਚ ਫਸ ਗਿਆ ਵਿਚਾਰਾ। ਆਹ ਦੇਖੋ ਕੜਾਈਆ ਚੱਕ ਚੱਕ ਕੇ ਨਾ ਆ ਆ ਚੀਜ਼ ਤੋਂ ਬਾਲ ਹੀ ਉੱਡ ਕੇ।
डंडा लग।
ਦੇਖੋ ਆ ਬਾਪੂ ਗੋਪਾਲ ਉਹਨਾਂ ਦੇ ਵੀ ਐਵੇਂ ਹੀ ਆ, ਆ ਚੀਜ਼ ਉੱਪਰ ਨੂੰ ਉੱਠੀ ਪਈ ਆ।
हाँ।
ਉਹਦੇ ਬਾੜੇ ਦੇ ਵਿੱਚ ਇਹਨੂੰ ਰੱਖਿਆ ਹੋਇਆ ਸੀ, ਜੋ ਕਿ ਇਹਨੇ ਲਿਖ ਕੇ ਬਿਆਨ ਕੀਤਾ ਵੀ ਮੈਨੂੰ ਕਿਵੇਂ ਕੁੱਟਦੇ ਸੀ, ਕਿਵੇਂ ਮਾਰਦੇ ਸੀ, ਕਿਵੇਂ ਮੇਰਾ ਮੂੰਹ ਕੁੱਟਦੇ ਸੀ, ਕਿਵੇਂ ਮੇਰੇ ਡੰਡੇ ਮਾਰਦੇ ਸੀ। ਫਿਰ ਇਹਨੇ ਜੋ ਲਿਖ ਸਕਦਾ ਸੀ ਉਹ ਲਿਖਿਆ ਸਾਰਾ, ਆਪਣੇ ਮਨ ਦੀ ਸਾਰੀ ਭੜਾਸ ਇਸ ਵਰਕੇ ਦੇ ਉੱਪਰ ਲਿਖਤੀ। ਤੇ ਇਹ ਵੀਰ ਨੂੰ ਜੇ ਕੋਈ ਪਹਿਚਾਣਦਾ, ਕੋਈ ਜਾਣਦਾ, ਸਾਡੇ ਨਾਲ ਸੰਪਰਕ ਵੀ ਕਰੋ। ਮੋਬਾਈਲ ਨੰਬਰ ਤਾਂ ਨਹੀਂ ਇਹ ਕਿਸੇ ਦਾ ਦੇ ਸਕਿਆ, ਪਰ ਐਡਰੈਸ ਜ਼ਰੂਰ ਆ, ਤੇ ਐਡਰੈਸ ਤੋਂ ਅਸੀਂ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ। उनको सजा मिलेगा ना, ਜਿਹੜਾ दो हज़ार सत्रह से लेके आज तक सात साल हो गए, सात साल से तेरे से वो गोबर उठवा रहे हैं। ਦੇਖੋ ਤੇਰੇ ਹੱਥ ਕੈਸੇ ਹੋ ਗਏ। ਦੇਖੋ ਜੀ ਇਹਨਾਂ ਦੇ ਹੱਥ ਜਿਵੇਂ ਬਾਪੂ ਗੋਪਾਲ ਜੀ ਉਹਨਾਂ ਦੇ ਹੱਥ ਆ ਨਾ, ਐਦਾਂ ਐਦਾਂ ਹੱਥਾਂ ਦੀ ਸ਼ੇਪ ਹੀ ਐਦਾਂ ਦੀ ਹੋ ਜਾਂਦੀ ਆ। ਆ ਪਾਪੀਓ, ਆ ਤੁਹਾਨੂੰ ਸ਼ਰਮ ਨਹੀਂ ਆਉਂਦੀ?
हाँ जी।
ਆ ਘਟੀਆ ਬੰਦਿਓ, ਆ ਦੇਖੋ ਪੈਰ ਗਲੇ ਹੋਏ। मारा था उसने?
हाँ जी हाँ।
क्या मारा था? मुक्का मारा? क्या मारा?
हाँ,
ਬਾਕਸਿੰਗ।
बॉक्सिंग,
कभी वो आड़ू भी मार देता गोला उसका ट्रैक्टर का।
ट्रैक्टर का गूला जो ट्राली में डाल लोहे का, वो भी मार देते थे।
हाँ जी हाँ। हाँ जी। और सर कभी आठ से कभी क्या कुछ करते बोले।
ਇਹ ਆਦਮੀ ਗੁੱਜਰਾਂ ਦੇ ਬਾੜੇ ਦੇ ਵਿੱਚੋਂ ਭੱਜ ਕੇ ਆਇਆ ਆ ਤੇ ਮੈਂ ਇਹਨੂੰ ਹੁਣ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਦੇ ਕੇਂਦਰ ਵਿੱਚ ਲੈ ਕੇ ਆ ਰਿਹਾ ਹਾਂ।
ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਤੁਹਾਡਾ?
हाँ जी, विनय कुमार सिंह कपूर।
ਵਿਨय ਕੁਮਾਰ, ਵਿਨय ਕੁਮਾਰ ਕਪੂਰ, विनय कपूर जी,
हाँ जी। हाँ जी। हाँ जी, सवेर फैशन का।
बैठ जाओ, कुर्सी ले लो। विनय कपूर जी, कहाँ के रहने वाले हो?
हम सर वैसे रोडू के रहने वाले थे ना जी, चड़गांव में ईसाई का काम करते थे, बरानी का पेटी भरने का, तोड़ने का।
कश्मीर में पड़ता है, जम्मू में कहाँ?
हाँ जी, चौरा में सर, लोअर कोटी में चौरा, रामपुर में भी जी, रामपुर में सेब का काम करे, कैलाश में सर संग लगा के।
नहीं, जिला कौन सा है?
जिला जी हमका शिमला जिले जी, जिला रामपुर भी है जी, रामपुर जिला डोडरा कुआर है सर, और डोडरा कुआर भी है जी। हाँ जी जी।
डोडर कुआर?
हाँ जी।
अच्छा।
हाँ जी बाबा।
एक नाम बताओ पिताजी का, क्या नाम है जो तुम्हारे पिताजी है ना?
हाँ जी।
क्या नाम है उनका?
उनका क्या बागमल कृष्ण लाल सर सर ऐसे।
कृष्ण लाल।
हाँ जी।
भाई हैं तुम्हारा? भाई?
भाई, मेरे से पहले शिमला में रह रहा था।
भाई है? शिमला में?
हाँ जी। चला गया।
हाँ जी। ਬਾਈ ਜੀ, ਨਾਹਰ ਸਾਹਿਬ, ਕਿੱਥੇ ਮਿਲਿਆ ਵੀਰ ਤੁਹਾਨੂੰ?
ਐਕਚੁਅਲੀ ਸਰ, ਮੈਂ ਪਿੰਡ ਸਰੀਂ ਦਾ ਰਹਿਣ ਵਾਲਾ।
ਇਹ ਜਿਹੜਾ ਇੱਧਰ, ਅੱਛਾ, ਸ਼ੀ ਸ਼ੰਕਰ, ਨਕੋਦਰ ਕੋਲ ਸ਼ੀ ਸ਼ੰਕਰ।
ਨਕੋਦਰ। ਜੀ।
ਹੂੰ।
ਤੇ ਮੇਰਾ ਬੱਸ ਸਟੈਂਡ ਦੇ ਵਿੱਚ ਕੈਫਟਰੀਆ ਖੋਲ੍ਹਿਆ ਹੈ, ਛੋਟਾ ਜਿਹਾ ਬੈਠਣ ਦੀ ਜਗ੍ਹਾ ਬਣਾਈ। ਤੇ ਇਹ ਆਇਆ ਮੇਰੇ ਕੋਲ ਦੁਪਹਿਰ ਨੂੰ ਤਕਰੀਬਨ, ਤੇ ਇਹਦੀ ਜਿਹੜੀ ਕੰਡੀਸ਼ਨ ਸੀ ਬੜੀ ਭੈੜੀ ਸੀ, ਕਿਉਂਕਿ ਲਾਸਟ ਫਾਈਵ ਡੇਜ਼ ਤੋਂ ਇਹਨੇ ਖਾਧਾ ਹੀ ਕੁਛ ਨਹੀਂ ਸੀ।
ਹੂੰ ਨਹੀਂ ਨਾਹਰ ਸਾਹਿਬ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਜਿਹੜਾ ਤੁਸੀਂ ਇਸ ਚੀਜ਼ ਦੀ ਪਹਿਚਾਣ ਕੀਤੀ, ਨਹੀਂ ਤਾਂ ਹਾਂ ਮੈਂ ਉਹ ਵੀ ਦੇਖ ਲਈ ਹਾਂ ਵੀ ਤੁਸੀਂ ਜਿਹੜਾ ਇਨਸਾਨੀਅਤ ਦਾ ਫਰਜ਼ ਨਿਭਾਇਆ ਆਪਣਾ, ਹਨਾ।
Next next picture after box.
ਤੇ ਗੁੱਜਰਾਂ ਦੇ ਬਾੜੇ 'ਚ ਕਿੱਥੇ ਕੰਮ ਕਰਦਾ ਸੀ, ਪਤਾ ਕੁਛ ਤੈਨੂੰ? ਨਾਮ ਕੀ ਸੀ ਉਹਦਾ ਗੁੱਜਰਾਂ ਦੇ ਬਾੜੇ 'ਚ?
हाँ जी हाँ।
ਕੀ ਨਾਮ ਸੀ ਉਹਦਾ?
इसका गोनू का, उसका ड्राइवर थैलो थैला नाम बोलते ड्राइवर।
हैं?
गोनू का, थैले का, ड्राइवर का, कान घनश्याम का, कान का घनश्याम।
हम्म घनश्याम तो तेरे साथ काम करता था ना, जो मालिक था, जिसकी बहुत सारी भैंसियां थी, मालिक था, वो मालिक का क्या नाम था?
ना उनका तीन का करता था ना। धनु धनु राजा, धनु राजा ना बोलते हैं जेवलर के मानू धन धनु राजा के बोलते हैं, धनु राजा। हाँ जी।
ਦੋਨੋਂ ਰਾਜਾ ਕੀ ਦੱਸਿਆ ਤੁਹਾਨੂੰ?
हाँ जी।
ਦੱਸਿਆ ਹੋਊ ਨੇ।
Sir ਪਲੀਜ਼, ਇਹ ਮੈਂ ਰਾਤ ਨੂੰ ਇਹਦੀ ਸਟੇਟਮੈਂਟ ਇਹ ਤੋਂ ਲਿਖਵਾਈ ਸੀ।
और वो बोलते सर धुंधी राजा।
ਇਹ ਆਪ ਨੇ ਲਿਖੀ ਹੈ? ਆ ਇਹਦੇ ਹੱਥ ਨਾਲ?
ਹਾਂਜੀ, ਇਹ ਪਲੱਸ ਟੂ ਪੜ੍ਹਿਆ ਹੈ, ਦਸ ਪਲੱਸ ਟੂ।
ਅੱਛਾ ਜੀ।
ਇਹ ਅੰਗਰੇਜ਼ੀ 'ਚ ਵੀ ਲਿਖਦਾ ਤੇ ਹਿੰਦੀ ਦੇ ਵਿੱਚ ਵੀ ਮੈਂ ਲਿਖਵਾਇਆ ਇਹ ਤੋਂ।
ਹੂੰ ਅੱਛਾ ਜੀ। ਅਬ ਏਰੀਆ ਪੈਨ ਨੰਬਰ ਸਾਰਿਆਂ ਨੇ ਲਿਖਿਆ ਹੈ, ਪੈਨ ਕੋਡ ਆਪਣਾ ਹਿਮਾਚਲ ਦਾ, ਕਕੋਈ ਵਿਲੇਜ ਕਕੋਈ, ਜ਼ਿਲ੍ਹਾ ਸ਼ਿਮਲਾ।
ਹਾਂਜੀ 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 ਹਾਂਜੀ। ਐਕਚੁਅਲੀ ਸ਼ਿਮਲਾ। ਐਕਚੁਅਲੀ ਬੇਸਿਕਲੀ ਇਹਨੇ ਮੈਨੂੰ ਨਾਂ ਇਹੀ ਦੱਸਿਆ ਕਿ ਕੋਈ ਦੱਸਿਆ ਪਿੰਡ ਦਾ ਨਾਂ।
ਹਮੀਰਪੁਰ ਡਿਪੂ।
ਐਕਚੁਅਲੀ ਜਿਹੜਾ ਮੈਂਟਲੀ ਆ ਨਾ, ਇਹ ਠੀਕ ਨਹੀਂ ਲੱਗਦਾ ਮੈਨੂੰ। ਕਦੀ ਚੇਤਾ ਇਹਨੂੰ ਭੁੱਲ ਜਾਂਦਾ ਗੱਲ ਦਾ, ਕਦੀ ਚੇਤਾ ਨਹੀਂ ਭੁੱਲਦਾ।
ਤਾਂ ਹੀ ਇਹ ਘਰੋਂ ਨਿਕਲਿਆ ਨਾ ਵਿਚਾਰਾ।
ਇਹਨੂੰ ਮੈਂ ਕਨਸੈਂਟਰੇਟ ਕਰਕੇ ਬਹੁਤ ਆਰਾਮ ਨਾਲ ਟੇਬਲ ਤੇ ਬਿਠਾ ਕੇ ਮੈਂ ਕਿਹਾ ਹੌਲੀ ਹੌਲੀ ਲਿਖ ਤੂੰ, ਤੇ ਫਿਰ ਇਹਨੇ ਲਿਖਣਾ ਸ਼ੁਰੂ ਕੀਤਾ ਸਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਵੀਡੀਓ ਦੇਖ ਕੇ ਹਟੇ ਹੋ। ਇਹ ਵੀਰ ਆ ਵਿਨੈ ਕਪੂਰ, ਸਨ ਆਫ ਕਿਸ਼ਨ ਲਾਲ ਕਪੂਰ, ਪਿੰਡ ਕਕੋਈ, ਜ਼ਿਲ੍ਹਾ ਸ਼ਿਮਲਾ, ਹਿਮਾਚਲ ਦਾ ਰਹਿਣ ਵਾਲਾ। ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕਿਸੇ ਘਟੀਆ ਦਰਿੰਦੇ ਪਾਪੀ ਇਨਸਾਨ ਦੇ ਚੁੰਗਲ 'ਚ ਫਸ ਗਿਆ ਵਿਚਾਰਾ। ਅਸੀਂ ਸਾਰੇ ਭਾਈਚਾਰੇ ਨੂੰ ਮਾੜਾ ਨਹੀਂ ਕਹਿੰਦੇ, ਪਰ ਗੁੱਜਰ ਭਾਈਚਾਰੇ ਦਾ ਬੰਦਾ ਸੀ ਉਹ। ਉਹਦੇ ਬਾੜੇ ਦੇ ਵਿੱਚ ਇਹਨੂੰ ਰੱਖਿਆ ਹੋਇਆ ਸੀ, ਜੋ ਕਿ ਇਹਨੇ ਲਿਖ ਕੇ ਬਿਆਨ ਕੀਤਾ ਵੀ ਮੈਨੂੰ ਕਿਵੇਂ ਕੁੱਟਦੇ ਸੀ, ਕਿਵੇਂ ਮਾਰਦੇ ਸੀ, ਕਿਵੇਂ ਮੇਰਾ ਮੂੰਹ ਕੁੱਟਦੇ ਸੀ, ਕਿਵੇਂ ਮੇਰੇ ਡੰਡੇ ਮਾਰਦੇ ਸੀ, ਮੁੱਕੇ ਮਾਰਦੇ ਸੀ, ਗਾਲਾਂ ਕੱਢਦੇ ਸੀ।
बच्चा मर गया था नहीं ना।
ਹੈ हाँ, किसका?
बच्चा था ना छोटा, पीने वाला वो मर गया था। गाय का बछड़ा, मर गया, हाँ जी, बछड़ा जो था और जी।
गाय का बच्चा मर गया था। हाँ, फिर तेरे को मारते थे फिर? ਪਲੱਸ ਟੂ ਪਾਸ ਆ ਵਿਨੈ ਕਪੂਰ। ਧੰਨਵਾਦ ਆ ਨਾਹਰ ਸਾਹਿਬ ਦਾ। ਵੀਰ ਜੀ ਸ਼ੰਕਰ ਸਰੀਂ ਤੋਂ ਆ, ਜਲੰਧਰ ਜ਼ਿਲ੍ਹਾ, ਨਕੋਦਰ ਦੇ ਕੋਲੋਂ। ਛੋਟਾ ਜਿਹਾ ਇੱਕ ਕੈਫੇਟੇਰੀਆ ਵਾ ਬਾਈ ਜੀ ਦਾ, ਉੱਥੇ ਬੰਦਾ ਚਾਹ ਮੰਗਣ ਆ ਗਿਆ। ਪਹਿਲਾਂ ਤਾਂ ਚਾਹ ਪਿਲਾਤੀ, ਦੂਜੀ ਵਾਰੀ ਫੇਰ ਜਦੋਂ ਆ ਗਿਆ, ਇਹਨਾਂ ਨੇ ਧਿਆਨ ਦਿੱਤਾ ਵੀ ਸ਼ਾਇਦ ਬੰਦਾ ਕਿਸੇ ਵਕਤ ਦਾ ਮਾਰਿਆ ਲੱਗਦਾ, ਕਿਸੇ ਤਕਲੀਫ 'ਚ ਲੱਗਦਾ। ਬਿਠਾਇਆ, ਚਾਹ ਪਿਲਾਈ, ਬਿਸਕਟ ਖਵਾਏ, ਦੁੱਖ ਦਰਦ ਪੁੱਛਿਆ। ਤਾਂ ਜਦੋਂ ਵਿਨੈ ਕੁਮਾਰ ਨੇ ਦੱਸੀ ਸਾਰੀ ਵਾਰਤਾ, ਤਾਂ ਨਾਹਰ ਸਾਹਿਬ ਨੇ ਆਪਣੇ ਕੋਲੇ ਹੀ ਰੱਖ ਲਿਆ, ਨਮਾਇਆ ਧਵਾਇਆ, ਸੇਵਾ ਕੀਤੀ, ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਭੇਜੀ। ਫਿਰ ਇਹ ਤੋਂ ਸਾਰਾ ਕੁਝ ਜੋ ਲਿਖ ਸਕਦੇ, ਕਿਉਂਕਿ ਪਲੱਸ ਟੂ ਪੜ੍ਹਿਆ ਹੋਇਆ ਵੀਰਾ, ਫਿਰ ਇਹਨੇ ਜੋ ਲਿਖ ਸਕਦਾ ਸੀ ਉਹ ਲਿਖਿਆ ਸਾਰਾ, ਆਪਣੇ ਮਨ ਦੀ ਸਾਰੀ ਭੜਾਸ ਇਸ ਵਰਕੇ ਦੇ ਉੱਪਰ ਲਿਖਤੀ। ਫਿਰ ਅਸੀਂ ਵੀਰ ਜੀ ਉਹਨਾਂ ਨੂੰ, ਨਾਹਰ ਸਾਹਿਬ ਨੂੰ ਕਿਹਾ ਵੀ ਤੁਸੀਂ ਥਾਣੇ ਡੀਡੀਆਰ ਕਟਾ ਦਿਓ। ਫਿਰ ਇਹਨਾਂ ਨੇ ਡੀਡੀਆਰ ਕਟਵਾਈ ਤੇ ਫਿਰ ਅੱਜ ਇਹ ਸਕੂਟਰ ਦੇ ਉੱਪਰ ਬਿਠਾ ਕੇ ਇਸ ਰੱਬ ਦੇ ਬੰਦੇ ਨੂੰ ਲੈ ਕੇ ਆਏ ਨੇ। ਉੱਪਰ ਨੂੰ ਮੂੰਹ ਰੱਖ ਵੀਰੇ, ਉੱਪਰ ਨੂੰ, ਸਾਹਮਣੇ ਤੇਰਾ ਚਿਹਰਾ ਪਛਾਣ ਹੋ ਜਾਊਗਾ, ਹਨਾ। ਤੇ ਇਹ ਵੀਰ ਨੂੰ ਜੇ ਕੋਈ ਪਹਿਚਾਣਦਾ, ਕੋਈ ਜਾਣਦਾ, ਸਾਡੇ ਨਾਲ ਸੰਪਰਕ ਵੀ ਕਰੋ। ਮੋਬਾਈਲ ਨੰਬਰ ਤਾਂ ਨਹੀਂ ਇਹ ਕਿਸੇ ਦਾ ਦੇ ਸਕਿਆ, ਪਰ ਐਡਰੈਸ ਜ਼ਰੂਰ ਆ, ਤੇ ਐਡਰੈਸ ਤੋਂ ਅਸੀਂ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਹਦੇ ਪਰਿਵਾਰ ਤੱਕ ਪਹੁੰਚਣ ਦੀ। ਆਹ ਡੰਡਾ ਅਣਘੜਤ ਜਿਹਾ ਨੇ ਹੱਥ 'ਚ ਫੜਿਆ ਹੋਇਆ, ਉਹਨਾਂ ਦੇ ਘਰੋਂ ਭੱਜ ਕੇ ਭਾਗ ਕੇ ਕਬ ਆਇਆ? ਕੱਲ ਭਾਗੇ?
कब भागा था उनके घर से गुन्नू के?
अच्छा, बारिश लग गई, घास काटने लगे, काटने उतने में ओला आ गया, बारिश इतनी बढ़ गई, भीग गए, बुरा हाल है।
बारिश लग गई, हाँ, भीग गया था तो फिर उधर से भाग लिया।
हाँ जी।
तो गुन्नू कौन से किसके गांव में है पता है उसका? यदि उसका घर ढूंढना हो बता सकते हो घर?
वो शालू शालू है ना, शायद गोनू के शालू, लालू के लवार का मुंडा के किसका पता नहीं कि कौन दोनों कौन।
शालू तलवार का मुंडा।
हाँ,
घर ढूंढ ले उनको, पुलिस में पकड़ाएं,
वो तो भैंस नहीं तो भाग जाते हैं सुबह।
भाग नहीं पकड़ लेंगे हम, पुलिस पकड़ लेगी उनको, उनको सजा मिलेगा ना। ਜਿਹੜਾ दो हज़ार सत्रह से लेके आज तक सात साल हो गए, सात साल से तेरे से वो गोबर उठवा रहे हैं। ਦੇਖੋ ਤੇਰੇ ਹੱਥ ਕੈਸੇ ਹੋ ਗਏ। ਦੇਖੋ ਜੀ, ਇਹਨਾਂ ਦੇ ਹੱਥ ਜਿਵੇਂ ਬਾਪੂ ਗੋਪਾਲ ਜੀ ਉਹਨਾਂ ਦੇ ਹੱਥ ਆ ਨਾ, ਐਦਾਂ ਐਦਾਂ ਹੱਥਾਂ ਦੀ ਸ਼ੇਪ ਹੀ ਐਦਾਂ ਦੀ ਹੋ ਜਾਂਦੀ ਆ, ਕਿਉਂਕਿ ਸਾਰਾ ਦਿਨ ਐਦਾਂ ਗੋਹਾ ਚੱਕਣਾ, ਐਦਾਂ ਹੱਥਾਂ ਦਾ ਮਤਲਬ ਆ ਦੇਖੋ ਡਿਜ਼ਾਈਨ ਹੀ ਉਦਾਂ ਦਾ ਹੋ ਜਾਂਦਾ। ਆ ਨਹੁੰ ਦੇਖੋ ਸਾਰੇ ਗਲ ਗਏ। ਆ ਦੇਖੋ
ਸਰ,
ਆ ਪਾਪੀਓ, ਆ ਤੁਹਾਨੂੰ ਸ਼ਰਮ ਨਹੀਂ ਆਉਂਦੀ?
हाँ जी।
ਆ ਘਟੀਆ ਬੰਦਿਓ, ਆ ਦੇਖੋ ਪੈਰ ਗਲੇ ਹੋਏ। ਹਜੇ ਤਾਂ ਬਾਈ ਨੇ ਸਾਫ ਸਫਾਈਆਂ ਕਰਤੀਆਂ। ਦਿਖਾਣਾ ਉਧਰ ਕਾ ਪੈਰ ਵੀ ਦਿਖਾਓ ਬਾਈ। ਆ ਦੇਖੋ ਪੈਰ ਸੁੱਜੇ ਪਏ ਆ, ਥੱਲਿਓਂ ਗਲੇ ਪਏ ਆ ਪੈਰ। ਇਹ ਉਹ ਬੰਦੇ ਦੀ ਗਲਤੀ ਨਹੀਂ ਜਿਹਨੇ ਇਹਨੂੰ ਰੱਖਿਆ ਹੋਇਆ ਸੀ, ਗਲਤੀ ਉਹਨਾਂ ਘਟੀਆ ਬੰਦਿਆਂ ਦੀ ਆ ਜਿਹੜੇ ਇਹਨੂੰ ਦੇਖਦੇ ਸੀ ਹਰ ਰੋਜ਼ ਗੋਹਾ ਚੱਕਦੇ ਨੂੰ, ਜਿਹੜੇ ਦੇਖ ਕੇ ਵੀ ਚੁੱਪ ਸੀ।
हाँ, दांत।
क्या दांत भी तोड़ दिया? हाँ जी, तो टूट गया।
हाँ जी, हाँ,
क्या मारा उसने?
दांत भी खराब है, पट तो नहीं निकलता नहीं है, थोड़ा रड़ा हुआ फंसा हुआ।
मारा था उसने?
हाँ जी, हाँ।
क्या मारा था? मुक्का मारा? क्या मारा?
हाँ,
ਬਾਕਸਿੰਗ।
बॉक्सिंग,
कभी वो आड़ू भी मार देता गोला उसका ट्रैक्टर का।
ट्रैक्टर का गूला जो ट्राली में डाल लोहे का, वो भी मार देते थे।
हाँ जी, हाँ हाँ जी। और सर कभी हाथ से कभी क्या कुछ करते बहुत डंडा मार देती है और एक
ਇਹਦੇ ਸਿਰ 'ਚ ਜੂਆਂ ਪਈਆਂ
ਕਿ
सिर में भी बत्तर
ਲੱਗਦੀਆਂ ਸਰ।
ਆ ਦੇਖੋ ਕੜਾਈਆ ਚੱਕ ਚੱਕ ਕੇ ਨਾ ਆ ਆ ਚੀਜ਼ ਤੋਂ ਬਾਲ ਹੀ ਉੱਡ ਕੇ।
डंडा लग हाँ जी, हाँ जी।
ਦੇਖੋ ਆ ਬਾਪੂ ਗੋਪਾਲ ਉਹਨਾਂ ਦੇ ਵੀ ਐਵੇਂ ਹੀ ਆ, ਆ ਚੀਜ਼ ਉੱਪਰ ਨੂੰ ਉੱਠੀ ਪਈ ਆ ਦੋ ਸੂਤ ਘੱਟੋ ਘੱਟ ਆ ਚੀਜ਼ ਤੋਂ। ਆ ਚੀਜ਼ ਤੇ ਬੱਠਲ ਚੱਕਦਾ ਡਿਜ਼ਾਈਨ ਬਣਿਆ ਹੋਇਆ ਬੱਠਲ ਦਾ ਉਵੇਂ। ਵਾਹ ਰੱਬਾ।
ਸਰ, ਇਹਦੇ ਸਿਰ ਦੇ ਵਿੱਚ ਜੂਆਂ ਵੀ ਆ, ਮੈਂ ਦੇਖਿਆ ਖਾਰਿਸ਼ ਬਹੁਤ ਕਰਦਾ ਸਿਰ ਦੇ ਵਿੱਚ।
ਹਾਂ, ਪਿੱਸੂ ਜੂਆਂ, ਮਤਲਬ ਇਨਸਾਨ ਥੋੜੀ ਨੇ, ਜਾਨਵਰ ਨੇ। ਉੱਥੇ ਹੀ ਪਸ਼ੂਆਂ ਦੇ ਵਿੱਚ ਹੀ ਰਾਤ ਨੂੰ ਸੌ ਜਾਣਾ ਉੱਥੇ ਹੀ, ਕਿਉਂਕਿ ਥੱਕਿਆ ਇੰਨਾ ਹੁੰਦਾ, ਨੀਂਦ ਐਦਾਂ ਦੀ ਆਉਂਦੀ ਆ ਵੀ ਬੇਹੋਸ਼ ਹੀ ਹੋ ਜਾਂਦਾ ਬੰਦਾ।
ਸਰ, ਟਵੰਟੀ ਨਾਈਟ ਦੀ ਜਿਹੜੀ ਫਸਟ ਰਾਤ ਇਹਨੇ ਮੇਰੇ ਕੋਲ ਬਿਤਾਈ ਹੈ, ਕੱਢੀ ਆ, ਇਹ ਇੰਨਾ ਕੁ ਸੁੱਤਾ, ਜਾਣੀ ਮੈਂ ਇਹਨੂੰ ਪ੍ਰਸ਼ਾਦਾ ਸੱਤ ਅੱਠ ਵਜੇ ਛਕਾ ਦਿੱਤਾ, ਇਹ ਇੰਨਾ ਕੁ ਸੁੱਤਾ ਬੰਦਾ ਵੀ ਸਵੇਰੇ ਮੈਂ ਸਵੇਰੇ ਚਾਹ ਲੈ ਕੇ ਜਾ ਕੇ ਫਿਰ ਇਹਨੂੰ ਉਠਾਇਆ, ਸੁੱਤੇ ਪਏ।
ਯਾਨੀ ਕਿਤੇ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਕਦੀ ਸੁੱਤਿਆ ਹੀ ਨਹੀਂ।
ਬਾਈ ਜੀ ਰਾਤ ਨੂੰ ਦਸ ਵਜੇ ਸੌਣਾ, ਤੜਕਿਓਂ ਤਿੰਨ ਵਜੇ ਠਾ ਲੈਣਾ ਬਾਈ, ਦਸ ਗਿਆਰਾਂ ਵਜੇ ਰਾਤ ਨੂੰ ਵੀ ਸਾਰੀ ਰਾਤ ਮੱਝਾਂ ਨੇ ਹਿਲਾਈ ਜਾਣਾ, ਕਿਤੇ ਉਹ ਹੋ ਗਿਆ, ਨੀਂਦ ਕਿੱਥੇ ਆਉਂਦੀ।
ਹਾਂਜੀ ਹਾਂਜੀ
ਅਸੀਂ ਬਹੁਤ ਬੰਦੇ ਬਾਈ ਛਡਾਏ ਆ ਇਦਾਂ ਦੇ ਯਾਰ, ਇਦਾਂ ਦੇ ਘਟੀਆ ਬੰਦਿਆਂ ਦੇ ਚੁੰਗਲਾਂ 'ਚ ਫਸੇ ਹੋਏ ਬਾਈ।
ਸਰ, ਮੈਂ ਕਦੀ ਤੁਹਾਡੀ ਕੋਈ ਵੀਡੀਓ ਮਿਸ ਨਹੀਂ ਕਰਦਾ। ਮੇਰਾ ਮੋਸਟਲੀ ਜਿਹੜਾ ਨੈਟ ਹੈ ਮਨੁੱਖਤਾ ਦੀ ਸੇਵਾ ਤੇ ਜਾਂਦਾ।
ਹੂੰ waheguru, ਧੰਨਵਾਦ by.
Nice to meet you sir. ਮੈਂ ਸੋਚਿਆ ਕਿ ਇਸ ਬੰਦੇ ਦੀ ਇੱਕ ਭਲਾ ਜ਼ਰੂਰ ਕਰਨਾ ਜ਼ਿੰਦਗੀ 'ਚ।
ਨਾਰ ਬਾਈ ਜੀ, ਤੁਸੀਂ ਬਹੁਤ ਚੰਗਾ ਕੀਤਾ, ਇਹ ਤੁਹਾਡਾ ਕੀਤਾ ਸਫਲ ਹੋਵੇ। ਜਿਸ ਦਿਨ ਇਹਦਾ ਘਰ ਲੱਭੂ, ਇਹਦੇ ਪਰਿਵਾਰ ਵਾਲੇ ਲੈਣ ਆਉਣਗੇ, ਆਪਾਂ ਰਲ ਕੇ ਤੁਹਾਨੂੰ ਵੀ ਬੁਲਾਵਾਂਗੇ ਅਸੀਂ।
ਠੀਕ ਹੈ ਸਰ।
ਤੇ ਇੱਕ ਮੇਰੀ ਬੇਨਤੀ ਆ, ਕੋਸ਼ਿਸ਼ ਕਰਨੀ ਆ ਆਪਾਂ ਉਹਨਾਂ ਬੰਦਿਆਂ ਨੂੰ ਲੱਭਣ ਦੀ ਜਿਹਨਾਂ ਦੇ ਘਰੋਂ ਇਹ ਭੱਜ ਕੇ ਆਇਆ। ਪਤਾ ਤੇਰੇ ਕੋ ਕੌਣ ਸਾ ਗਾਂਵ ਥਾ ਉਨਕਾ?
हाँ, वहीं पार है गाँव, जहाँ उनको उधर शाह नहीं, शाहजहाँ बोलते, शाह नहीं,
गांव का नाम, गांव का नाम क्या था? हाँ, शाह शाहजहां।
ਸ਼ਾਹਜਹਾਨਪੁਰ, ਜਹਾਂਗੀਰ,
शाह शाह नहीं, शाह नहीं बोलते, शाह नहीं। हम्म हम्म
ਜਹਾਂਗੀਰ।
क्या बोलो, दोबारा बोलो अच्छे से।
ये जहांगीर, हाँ सच।
गांव का नाम क्या था
गाँव हमारे नून के बाद कई साल नहीं, मैं तीन साल भी है उनको बेकार से ब्याह घर मार के बेड़ के जीभ काट ली पोट।
बेटा? इतने साल, सत्ताईस साल, सात साल निकाल। तुम भैंसियां चारते थे ना, वो पता जीभ कटी, मारते पीटते थे,
यार कुछ खाने पड़े टोका दे दे, दांत लगाते इधर दांत लाने, मांस में बाजू में पीड़ा कर, लत लानी इधर पेट में, इधर सिर में मुड़ के डंडे मारने।
लाते मारते थे।
मेरे को डंडे दो दो इकट्ठे ला, चार चार बच्चे ला, इतने जल्दी आठ आठ बजे, चार चार पाँच पाँच। वो बेकार आदमी, बेक गुंडे आदमी जी। मेरे को जानता रोटी रोटी भी देते थोड़ी थोड़ी, फिर बच्चे की रोटी थोड़ी सी जूठी रोटी मांग के देते नहीं, वैसे ही झूठ।
ਬਚੀ ਹੋਈ ਰੋਟੀ ਦਿੰਦੇ ਸੀ ਕਹਿੰਦੇ ਮਾੜੀ ਮੋਟੀ। ਪਤਾ ਨਹੀਂ ਕਿੰਨੇ ਟਾਈਮ ਤੋਂ ਬਾਅਦ ਦੇਖੋ ਨਾ ਫੇਸ ਚਿੱਟਾ ਹੋਇਆ ਪਿਆ। ਹੁਣ ਇਹਦੇ ਟੈਸਟ ਹੋਣਗੇ, ਪਤਾ ਲੱਗੂ ਇਹਦੇ ਚ ਖੂਨ ਦੀ ਵੀ ਘਾਟ ਨਿਕਲਣੀ ਹੈ, ਹੀਮੋਗਲੋਬਿਨ ਦੀ ਲੋ ਸ਼ੂਗਰ।
ਸਰ, ਇਹ ਲੋ ਸ਼ੂਗਰ ਹੈ, ਚੈੱਕ ਕਰਕੇ ਗਈ ਸਿਸਟਰ, ਲੋ ਸ਼ੂਗਰ ਹੈ ਇਹਦਾ, ਕਹਿ ਰਹੀ ਸੀ ਇਹਨੂੰ।
ਹਾਂ, ਇੱਕ ਇਹਨਾਂ ਨਾਲ ਹੋਰ ਬਹੁਤ ਤਸ਼ੱਦਦ ਹੁੰਦਾ। ਉਹ ਕੀ ਕਰਦੇ ਜਦੋਂ ਇਦਾਂ ਦੇ ਬੰਦੇ ਨੂੰ ਰੱਖਦੇ ਆ ਨਾ, ਜਿਵੇਂ ਦੋ ਬ੍ਰਦਰ ਨੇ, ਇੱਕ ਜਣਾ ਭਜਾ ਦਿੰਦਾ ਵੀ ਤੂੰ ਭੱਜ ਜਾ ਓਏ, ਦੂਜਾ ਫੜ ਲੈਂਦਾ, ਉਹਨੂੰ ਦੱਸ ਪਤਾ ਹੁੰਦਾ ਵੀ ਇੱਧਰ ਦੀ ਭੱਜਣਾ।
ਹਾਂਜੀ ਜੀ ਜੀ ਸਰ, ਜੀ
ਪੰਜ ਛੇ ਵਾਰੀ ਭਜਾਉਂਦੇ ਆ, ਪੰਜ ਛੇ ਵਾਰੀ ਫੜ ਲੈਂਦੇ ਆ, ਇੰਨਾ ਕੁ ਕੁੱਟਦੇ ਆ, ਬੰਦੇ ਦਾ ਨਾਸ ਮਾਰ ਦਿੰਦੇ ਆ ਕੁੱਟ-ਕੁੱਟ ਕੇ।
ਜੀ, ਬਹੁਤ ਜ਼ਿਆਦਾ।
ਬੰਦਾ ਭੱਜਣ ਦੇ ਨਾਂ ਤੋਂ ਉਹਦੀ ਰੂਹ ਹੀ ਕੰਬ ਜਾਂਦੀ।
पजामा भी कपड़े भी खोल देते, फाड़ देते, फाड़ गया इतना, ये फाड़ा हुआ है, इतना फटा हुआ, अभी लड़के फटा हुआ है, पीट के यहाँ उसके यहाँ हम्म, इतना फाड़ दिया।
हर रोज मारते थे, हर रोज पीटते थे।
ਆ ਤਾਂ ਜੀ ਬਹੁਤ ਜ਼ਿਆਦਤੀ ਹੈ ਬੰਦੇ ਨਾਲ, ਆ ਤਾਂ ਬਹੁਤ ਜ਼ਿਆਦਤੀ ਹੈ ਯਾਰ।
ਹਾਂਜੀ ਸਰ।
ਇਹ ਪਹਿਲਾ ਬੰਦਾ ਹੀ ਹੈ ਜੀ ਜਿਹੜਾ ਇਹਨਾਂ ਕੁਝ ਦੱਸ ਰਿਹਾ ਨਹੀਂ। ਸਾਡੇ ਕੋਲ ਆਉਂਦੇ ਬੰਦੇ, ਦੱਸਦੇ ਨਹੀਂ ਵਿਚਾਰੇ ਕੁਛ, ਜਾਂ ਲੈਂਗੁਏਜ ਪ੍ਰੋਬਲਮ ਹੁੰਦੀ ਹੈ, ਜਾਂ ਗੁੰਗੇ ਗਾਂਗੇ ਹੁੰਦੇ, ਜਾਂ ਮ- ਕਮਲੇ ਹੁੰਦੇ ਆ।
हाँ जी जी।
ਹਾਂਜੀ।
ਆ ਸਹੀ ਬੰਦਾ ਫੜ ਕੇ ਉਹਨਾਂ ਨੇ ਬੰਦਾ ਕਮਲਾ ਕਰਤਾ, ਦੇਖੋ।
ਨਹੀਂ, ਐਕਚੁਅਲੀ ਸਰ, ਇਹ ਮੈਂਟਲੀ ਡਿਸਆਰਡਰ ਹੋ ਗਿਆ, ਮੈਂਟਲੀ ਡਿਸਆਰਡਰ ਹੋ ਗਿਆ।
ਹੋ ਗਿਆ। ਹੁਣ ਤੁਸੀਂ ਦੇਖੋਗੇ ਪੰਜਾਂ ਦਸਾਂ ਦਿਨਾਂ ਚ ਇਹਨੇ ਜਮਾ ਸੈੱਟ ਰੀਸੈਟ ਹੋ ਜਾਣਾ ਦੁਬਾਰਾ।
ਨਹੀਂ ਸਰ, ਫਰੋਮ ਦਾ ਯੈਸਟਰਡੇ ਜਦੋਂ ਦਾ ਮੈਨੂੰ ਮਿਲਿਆ, ਈਵਨਿੰਗ ਤੱਕ ਇਹ ਬੰਦਾ ਇਹ ਪੇਪਰ ਲਿਖਣ ਦੇ ਕਾਬਿਲ ਹੋ ਗਿਆ ਸੀ, ਵਿਚ ਆਈ ਸ਼ੋ you.
ਹੂੰ ਕਾਬਲ ਹੋ ਗਿਆ।
ਤੇ ਇਹ ਬੰਦਾ ਵਿਦ ਇਨ ਫਿਊ ਡੇਜ਼, ਮੈਨੂੰ ਲੱਗਦਾ ਜਿਹੜਾ ਐਡਰੈਸ ਹੈ, ਜੇ ਆਪਾਂ ਆਪਣੀ ਸੰਸਥਾ try to contact Shimla police, then they will trace the Kokri village, then we will search very.
ਨਹੀਂ ਹੋ ਜਾਣਾ ਜੀ, ਸਭ ਹੋ ਜਾਣਾ ਜੀ, ਫਿਕਰ ਨਾ ਕਰੋ ਤੁਸੀਂ, waheguru ਕਿਰਪਾ ਕਰਨਗੇ, ਸਭ ਹੋ ਜਾਣਾ। तेरे को घर जाना है ना?
हम्म,
घर जाना है अपने किशन लाल के पास, अपने बापा के पास।
कहाँ? वहाँ उसके बाद विजय देव शर्मा के पास।
हैं?
वो विजय का मुंडा है ना बंदा, उसने भगा दिया मेरे को इधर, विजय देव का मुंडा।
उसके पास नहीं जाना है?
उसका डाकी डाकी ढोल बजता है, ढोलकी वो।
ढोलकी।
हाँ जी, उसने भगाया था मेरे को, अब वहाँ जाना पड़ेगा।
हम्म, वहां जाना पड़ेगा।
देखते जाऊंगा तो जाऊंगा ना मैं अभी दीपावली मिल गई रामलीला दशहरा जी।
कोई बात नहीं, तू हमारे पास रहेगा पहले, अभी अभी तो तू इधर रुकेगा हमारे पास, फिर भेजेंगे तेरे को।
हाँ जी, शिवरात्रि और जी। हाँ जी।
ठीक हो जाने के बाद तेरा घर ढूंढेंगे, घर ढूंढ के तेरे घर वालों को बुलाएंगे, फिर घर वालों के साथ बात करके वो लोग जो तेरे को मारते थे ना, उनके साथ केस करेंगे, उनके ऊपर पुलिस केस, उनको पुलिस को पकड़ाएंगे।
अच्छा।
पुलिस में गवाही दोगे ना तुम, पुलिस को बताओगे ना सारी बात। कोई बात नहीं, कोई बात नहीं भाई। तेरे को और भी कहीं चोट लगा हुआ है? कोई बड़ा चोट तो नहीं लगा?
हाँ जी, इधर चोट करो दूर।
ਆ ਰੋਡ ਢੋਈ ਦੇ ਉੱਤੇ ਨਾ ਅਟਣ ਪਏ ਪਏ ਆ, ਵਿਚਾਰਾ ਪੱਕੇ ਥਾਂ ਤੇ ਕਿਤੇ ਸੌਂਦਾ ਸੀਗਾ।
ਇਹ ਸਰ ਸਾਰੇ ਸਾਰੀਆਂ ਸੱਟਾਂ ਹੀ ਆ।
ਹੂੰ ਆ ਰਿਹਾ ਢੂਈ ਤੇ ਨਾ ਆ ਡੰਡੇ ਡੁੰਡੇ ਮਾਰਨ ਵਾਲੀ ਆ ਬਣੇ ਹੋਏ ਨਿਸ਼ਾਨ।
हाँ जी, इधर इधर और इधर इधर डंडे लाए हुए इधर।
ਆਹ ਤਾਂ ਟੁੱਟੀ ਹੋਈ ਆ ਇਹਦੀ ਪਸਲੀ। इधर भी डंडा मारते थे?
हाँ जी, सबसे ज्यादा।
ये मत खोलो इधर से।
कोई बात
इधर डंडे ला
नहीं। ये भी दबा देते थे ऐसे
डंडे ला के बैंट मारते।
इसके ऊपर, जहां ऐसे बैंत मारते थे,
हाँ जी। हम्म।
बाथरूम वाली जगह पे बैंत मारते थे।
हम्म।
ओ waheguru.
ਉਹ ਪਾਪੀ ਬੰਦੇ ਕਮਲਾ ਹੀ ਕਰਤਾ ਬਾਈ ਕੁੱਟ-ਕੁੱਟ ਕੇ ਬੰਦਾ। ਕਰਿਓ ਜੀ ਸ਼ੇਅਰ ਤਾਂ ਜੋ ਉਹਨਾਂ ਜ਼ਾਲਮਾਂ ਨੂੰ ਸਜ਼ਾ ਮਿਲ ਸਕੇ ਤੇ ਇਸ ਵਕਤ ਦੇ ਮਾਰੇ ਹੋਏ ਨੂੰ ਇਨਸਾਫ ਮਿਲ ਸਕੇ। ਤੇ ਵੀਡੀਓ ਇੰਨੀ ਕੁ ਸ਼ੇਅਰ ਕਰਿਓ ਇਹਦਾ ਪਰਿਵਾਰ ਲੱਭ ਜਾਵੇ। ਇਹ ਵਿਨੇ ਕਪੂਰ ਆ ਨਾਮ ਦੱਸਦਾ, ਵਿਨੇ ਕੁਮਾਰ ਕਪੂਰ, ਵਿਨੇ ਕੁਮਾਰ, ਵਿਨੇ ਕੁਮਾਰ ਜਾਂ ਕਪੂਰ ਕਿਆ ਬੋਲਾ
ਕੁਮਾਰ।
हाँ जी, कुमार कपूर।
ਹੈ?
कुमार कपूर, हाँ जी।
ਵਿਨੇ ਕੁਮਾਰ ਬੋਲਤੇ ਹੈ ਨਾ, ਵਿਨੇ ਕੁਮਾਰ ਆ ਨਾਮ ਬਾਈ ਦਾ।
हाँ जी।
ਕਰਿਓ ਜੀ ਇਹਨੂੰ ਸ਼ੇਅਰ। waheguru ਜੀ ਕਾ ਖਾਲਸਾ, waheguru ਜੀ।